ਮੈਂ ਭਰਾਵੋ ਜਗਤਾਰ ਸਿੰਘ ਲੱਡੀ, ਸੰਗਰੂਰ ਬਲਾਕ ਦਾ ਜਨਰਲ ਸਕੱਤਰ। ਬੀਕੇਯੂ ਏਕਤਾ ਉਗਰਾਹਾਂ ਵੱਲੋਂ ਜਿੰਨੀਆਂ ਵੀ ਸੰਗਰੂਰ ਬਲਾਕ ਦੀਆਂ ਇਕਾਈਆਂ ਨੇ, ਸਾਰੇ ਪਿੰਡ ਇਕਾਈ ਪ੍ਰਧਾਨ, ਸਕੱਤਰ, ਜਿੰਨੇ ਵੀ ਤੁਸੀਂ ਅਹੁਦੇਦਾਰ ਹੋ, ਤੁਸੀਂ ਭਰਾਵੋ ਮੀਟਿੰਗ ਦੇ ਵਿੱਚ ਵੀ ਆਏ ਹੋ ਮਸਤੂਆਣਾ ਸਾਹਿਬ। ਅੱਜ 24 ਤਰੀਕ ਦੇ ਵਿੱਚ ਆਪਾਂ ਖੜ੍ਹੇ ਹਾਂ, ਜਿਹੜਾ ਕਿ 26 ਤਰੀਕ ਨੂੰ ਆਪਾਂ ਨੇ ਚੰਡੀਗੜ੍ਹ ਸੰਯੁਕਤ ਮੋਰਚੇ ਦੇ ਸੱਦੇ ਦੇ ਉੱਪਰ ਵੱਡੀ ਗਿਣਤੀ ਲੈ ਕੇ ਜਾਣੀ ਆ, ਬੱਸਾਂ ਭਰ ਭਰ ਕੇ ਲੈ ਕੇ ਜਾਣੀਆਂ ਨੇ। ਉਹਦੇ ਲਈ ਭਰਾਵੋ ਪੂਰਾ ਤਨੋਂ ਮਨੋਂ ਜ਼ੋਰ ਨਾਲ ਜਾਣਾ, ਸਾਡੀਆਂ ਮਾਵਾਂ, ਭੈਣਾਂ, ਵੀਰ, ਬਜ਼ੁਰਗ ਸੱਜਣੋ, ਤੁਹਾਡਾ ਚੰਡੀਗੜ੍ਹ ਜਾਣ ਦੇ ਲਈ ਉਹ ਰੌਹ ਚਾਹੀਦਾ ਜਿਹੜਾ ਤੁਸੀਂ ਦਿੱਲੀ ਨੂੰ ਗਏ ਤੇ ਜਦੋਂ ਤਿੰਨ ਕਾਲੇ ਕਾਨੂੰਨ ਵਾਪਸ ਕਰਾ ਕੇ ਲੈ ਕੇ ਆਏ, ਕਿਉਂਕਿ ਸਰਕਾਰ ਨਿੱਤ ਨਵੇਂ ਹੀ ਕਾਨੂੰਨ ਬਣਾ ਕੇ ਲੈ ਕੇ ਆ ਰਹੀ ਆ। ਭਗਵੰਤ ਮਾਨ ਸੈਂਟਰ ਦਾ ਹੱਥ ਠੋਕਾ ਬਣ ਕੇ ਕੰਮ ਕਰਨ ਲੱਗਿਆ ਹੋਇਆ, ਮਖੌਟਾ ਹੋਰ ਚਿਹਰੇ ਤੇ, ਕੰਮ ਹੋਰ ਕਰ ਰਿਹਾ। ਇਹਦੇ ਲਈ ਸੱਜਣੋ ਕਦੇ ਯੂਨੀਵਰਸਿਟੀ ਦਾ ਮਸਲਾ ਆ ਗਿਆ, ਕਦੇ ਬਿਜਲੀ ਐਕਟ ਬਣਾ ਲਿਆ ਜਿਹੜਾ 2020 ਦੇ ਵਿੱਚ ਲੋਕਾਂ ਉੱਪਰ ਇਹਨਾਂ ਨੇ ਲਾਗੂ ਕੀਤਾ, ਉਹਨੂੰ ਭਰਾਵੋ ਜ਼ੋਰ ਪੂਰੇ ਲਾ ਕੇ ਰੱਦ ਹੋਣੇ ਨੇ ਆਹ ਜਿਹੜੇ ਨਵੇਂ ਕਾਨੂੰਨ ਆਹ ਬਣਾ ਕੇ ਲੋਕਾਂ ਦੇ ਸਿਰ ਥੋਪ ਰਹੇ ਨੇ। ਇਹਦੇ ਲਈ ਭਰਾਵੋ ਘਰ ਘਰ ਦਾ ਸਾਡੇ ਦਾ ਬੱਚਾ ਸੰਘਰਸ਼ਾਂ ਦੇ ਮੈਦਾਨ ਦੇ ਵਿੱਚ ਲਾਹੁਣਾ ਪੈਣਾ ਆਪਾਂ ਨੂੰ। ਸੰਯੁਕਤ ਮੋਰਚੇ ਦੀ ਕਾਲ ਦੇ ਉੱਪਰ 26 ਤਰੀਕ ਨੂੰ ਵੱਡੀ ਗਿਣਤੀ ਦੇ ਵਿੱਚ ਆਪਾਂ ਨੇ ਜਾਣਾ। ਕੱਲ੍ਹ ਤੁਸੀਂ ਬੀਬੀ ਗੁਲਾਬ ਕੌਰ ਦਾ ਦਿਨ ਮਨਾ ਕੇ ਆਏ ਹੋ, ਲਗਾਤਾਰ ਤੁਸੀਂ ਸੰਘਰਸ਼ਾਂ ਦੇ ਵਿੱਚ ਕੁੱਦੇ ਹੋਏ ਹੋ, ਤੁਹਾਡਾ ਦੇਣ ਨਹੀਂ ਦੇ ਸਕਦੇ ਭਰਾਵੋ। ਕਈ ਵਾਰੀ ਮਨ ਨੂੰ ਐ ਸਕੂਨ ਮਿਲਦਾ ਜਦੋਂ ਤੁਹਾਨੂੰ ਦੇਖਦੇ ਹਾਂ ਵੀ ਆਹ ਲੋਕ ਨੇ ਸਾਡੇ, ਜਿਹੜੇ ਬਗੈਰ ਲਾਲਚ ਲੋਭ ਤੋਂ ਸਾਡੀਆਂ ਮਾਵਾਂ, ਭੈਣਾਂ, ਵੀਰ, ਬਜ਼ੁਰਗ ਆਉਂਦੇ ਨੇ। ਇਹਦੇ ਲਈ ਸੱਜਣੋ ਤੁਹਾਨੂੰ ਬੇਨਤੀ ਆ, ਸੰਗਰੂਰ ਬਲਾਕ ਵੱਲੋਂ 26 ਤਰੀਕ ਨੂੰ ਆਪਾਂ ਨੇ 10 ਬੱਸਾਂ ਲਿਖਾਈਆਂ ਨੇ। ਉਹ 10 ਬੱਸਾਂ ਉੱਪਰੋਂ ਥੱਲੋਂ ਭਰ ਕੇ ਲੈ ਕੇ ਜਾਣੀਆਂ ਨੇ ਪੂਰੇ ਜ਼ੋਰ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।